ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ 13ਵਾਂ। ਮੱਸਾ ਮਾਰਿਓ ਜਿਨ ਸਿੰਘਣ, ਆਣ ਸੁ ਹਮਕੋ ਦੇਹੋ। ਇੱਧਰ ਪੰਜਾਬ ਵਿੱਚ ਮੱਸੇ ਦੇ ਮਾਰੇ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਲੁਕ ਛਿਪ ਕੇ ਬੈਠੇ ਸਿੰਘਾਂ ਨੇ ਵੀ ਖੁਸ਼ੀਆਂ ਵਿੱਚ ਜੈਕਾਰੇ ਛੱਡੇ। ਪੰਥ ਮੁੜ ਝਾੜਾਂ ਬੇਲਿਆਂ ਵਿੱਚੋਂ ਬਾਹਰ ਆਉਣ ਲੱਗਾ। ਦੁਸ਼ਟਾਂ ਦੇ ਘਰਾਂ ਵਿੱਚ ਸੱਥਰ ਵਿਛੇ ਹੋਏ ਸਨ। ਚੁਗਲਾਂ ਮੁਖਬਰਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ। ਉਹਨਾਂ ਦਾ ਡਰ ਜਾਇਜ਼ ਵੀ ਸੀ। ਜਦ ਮੱਸੇ ਵਰਗੇ ਤਾਕਤਵਰ ਚੌਧਰੀ ਹੀ ਮਹਿਫੂਜ਼ ਨਹੀਂ ਸਨ, ਜਦ ਇੰਨੇ ਵੱਡੇ ਮੁਗਲਈ ਘੇਰੇ ਵਿੱਚ ਰੰਗੜ ਦਾ ਸਿਰ ਸਿੰਘ ਲਾਹ ਕੇ ਲੈ ਗਏ ਸਨ, ਤਾਂ ਚੁਗਲ ਮੁਖਬਰ ਕਿਹੜੇ ਬਾਗ ਦੀ ਮੂਲੀ ਸਨ? ਮੱਸੇ ਦਾ ਆਪਣਾ ਬਹੁਤ ਵੱਡਾ ਪਰਿਵਾਰ ਸੀ, ਜੋ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਕੋਲ ਬੈਠਾ ਵਿਰਲਾਪ ਕਰ ਰਿਹਾ ਸੀ। ਗੁੱਸੇ ਵਿੱਚ ਆ ਕੇ ਪਰਿਵਾਰ ਦੇ ਕੁਝ ਜੀਆਂ ਨੇ ਮੱਸੇ ਦਾ ਧੜ ਚੁੱਕਿਆ ਤੇ ਲਾਹੌਰ ਲਿਜਾ ਕੇ ਜ਼ਕਰੀਏ ਦੇ ਦਰਾਂ ਅੱਗੇ ਰੱਖ ਦਿੱਤਾ। ਉਹਨਾਂ ਰੌਲਾ ਪਾ ਦਿੱਤਾ ਕਿ ਜਦ ਤੱਕ ਮੱਸੇ ਦੇ ਖੂਨੀਆਂ ਨੂੰ ਫੜਿਆ ਨਹੀਂ ਜਾਂਦਾ, ਤਦ ਤੱਕ ਉਹ ਧੜ ਨੂੰ ਨਹੀਂ ਦਫਨਾਉਣਗੇ। ਸਾਡੇ ਦੋਖੀਆਂ ਨੂੰ ਫੜ ਕੇ ਉਹਨਾਂ ਦੇ ਟੋਟੇ-ਟੋਟੇ ਕਰੋ ਤੇ ਸਾਨੂੰ ਨਿਆਂ ਦਿਵਾਓ। ਸਾਰਾ ਪਰਿਵਾਰ ਖਾਨੂ ਤੋਂ ਇਹੋ ਮੰਗ ਕਰ ਰਿਹਾ ਸੀ। ਗੱਲ ਖਾਨੂ ਦੇ ਵੀ ਵੱਸੋਂ ਬਾਹਰ ਹੋ ਚੁੱਕੀ ਸੀ। ਖਬਰ ਤਾਂ ਖਾਨੂ ਤੀਕ ਪਹਿਲਾਂ ਹੀ ਪਹੁੰਚ ਚੁੱਕੀ ਸੀ, ਪਰ ਮੱਸੇ ਦੀ ਬਿਨਾਂ ਸਿਰ ਵਾਲੀ ਲਾਸ਼ ਦੇਖ ਕੇ ਤਾਂ ਮਾਨੋ ਉਹ ਸੁਰਤ ਭੁਲਾ ਬੈਠਾ। ਦੋ ਸਿੰਘ ਪਤਾ ਨਹੀਂ ਕਿੱਧਰੋਂ ਪ੍ਰਗਟ ਹੋ ਗਏ ਤੇ ਇੰਨੇ ਸਖਤ ਘੇਰੇ ਵਿੱਚੋਂ ਚੌਧਰੀ ਮੱਸੇ ਦਾ ਸਿਰ ਵੱਢ ਕੇ ਲੈ ਗਏ। ਇਸ ਗੱਲ ਨੇ ਖਾਨੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਸੀ। ਸਿੰਘਾਂ ਨੂੰ ਖਤਮ ਕਰ ਦੇਣ ਦੀਆਂ ਟਾਹਰਾਂ ਮਾਰਨ ਵਾਲੇ ਜ਼ਕਰੀਏ ਖਾਨ ਅੰਦਰ ਗੁੱਸੇ ਦੇ ਭਾਂਬੜ ਬਲ ਰਹੇ ਸਨ। ਉਸ ਨੇ ਮੱਸੇ ਦੀ ਸੁਰੱਖਿਆ ਦੇ ਜ਼ਿੰਮੇਵਾਰ ਫੌਜਦਾਰਾਂ ਨੂੰ ਹਾਜ਼ਰ ਹੋਣ ਦਾ ਹੁਕਮ ਕੀਤਾ। ਮੱਸੇ ਦਾ ਪਰਿਵਾਰ ਵੱਖ ਚੀਕ ਰਿਹਾ ਸੀ, ਜੇ ਹਾਲਾਤ ਤੁਹਾਡੇ ਵੱਸ ਵਿੱਚ ਨਹੀਂ ਖਾਨ ਸਾਹਿਬ, ਤਾਂ ਅਸੀਂ ਚੌਧਰੀ ਸਾਹਿਬ ਦੀ ਲਾਸ਼ ਲੈ ਕੇ ਦਿੱਲੀ ਜਾਵਾਂਗੇ। ਆਖਰ ਇਹ ਵਾਪਰ ਕਿਵੇਂ ਗਿਆ? ਤੁਸੀਂ ਅੰਨ੍ਹੇ ਹੋ ਗਏ ਸੀ? ਕਿਵੇਂ ਤੁਹਾਨੂੰ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਤੇ ਉਹ ਐਡਾ ਕਾਰਾ ਕਰ ਗਏ? ਖਾਨੂ ਫੌਜਦਾਰਾਂ ਤੇ ਚੀਕਿਆ। ਪਤਾ ਨਹੀਂ ਹਜ਼ੂਰ, ਉਹ ਮਾਨੋ ਅਸਮਾਨ ਵਿੱਚੋਂ ਬਾਜਾਂ ਵਾਂਗ ਝਪਟੇ ਤੇ ਚੀਤੇ ਦੀ ਰਫ਼ਤਾਰ ਨਾਲ ਆਪਣਾ ਸ਼ਿਕਾਰ ਕਰਕੇ ਦੌੜ ਗਏ। ਫੌਜਦਾਰ ਬੋਲਿਆ, ਬਾਜ਼, ਚੀਤੇ, ਸ਼ਿਕਾਰ, ਕੋਈ ਸ਼ਰਮ ਆ ਰਹੀ ਹੈ ਤੈਨੂੰ ਇਹ ਸਭ ਬੋਲਦੇ ਨੂੰ? ਤੇ ਜ਼ਕਰੀਏ ਨੇ ਫੌਜਦਾਰ ਨੂੰ ਨੌਕਰੀਓਂ ਕੱਢ ਦਿੱਤਾ। ਸੱਦੋ ਉਹਨਾਂ ਸਾਰੇ ਚੁਗਲਾਂ ਤੇ ਮੁਖਬਰਾਂ ਨੂੰ ਜਿਹੜੇ ਸਰਕਾਰੀ ਖਜ਼ਾਨਿਆਂ ਨੂੰ ਘੁਣ ਵਾਂਗ ਲੱਗੇ ਹੋਏ ਹਨ। ਉਹਨਾਂ ਸਾਰਿਆਂ ਨੂੰ ਸੱਦੋ ਜਿਹੜੇ ਸਿੰਘਾਂ ਨੂੰ ਮਰਵਾਉਣ ਬਦਲੇ ਮਿਲ ਰਹੇ ਹਕੂਮਤੀ ਸੁੱਖ ਆਰਾਮ ਮਾਣ ਰਹੇ ਹਨ। ਸਾਰੇ ਚੌਧਰੀ ਲੰਬੜਦਾਰ ਮੇਰੇ ਅੱਗੇ ਪੇਸ਼ ਕਰੋ। ਜ਼ਕਰੀਏ ਨੇ ਉਹਨਾਂ ਸਾਰੇ ਲੋਕਾਂ ਨੂੰ ਜਲਦੀ ਤੋਂ ਜਲਦੀ ਦਰਬਾਰ ਵਿੱਚ ਹਾਜ਼ਰ ਹੋਣ ਦਾ ਹੁਕਮ ਜਾਰੀ ਕਰ ਦਿੱਤਾ, ਜਿਹੜੇ ਮੁਗਲਾਂ ਨੂੰ ਸਿੰਘਾਂ ਦੀ ਸੂਹ ਦਿੰਦੇ ਸਨ ਜਾਂ ਆਪ ਸਿੰਘਾਂ ਨੂੰ ਮਾਰ ਕੇ ਹਕੂਮਤ ਤੋਂ ਵੱਡੀਆਂ ਜਗੀਰਾਂ ਹਾਸਲ ਕਰੀ ਬੈਠੇ ਸਨ। ਉਹ ਜਿਹੜੇ ਸਾਡੀਆਂ ਦਿੱਤੀਆਂ ਜਗੀਰਾਂ ਤੇ ਐਸ਼ ਪ੍ਰਸਤੀਆਂ ਕਰ ਰਹੇ ਹਨ, ਮੈਂ ਕੰਗਾਲ ਕਰ ਦਿਆਂਗਾ ਉਹਨਾਂ ਸਾਰਿਆਂ ਨੂੰ, ਸਭ ਦੀਆਂ ਜਾਇਦਾਦਾਂ ਜ਼ਬਤ ਕਰ ਲਵਾਂਗਾ। ਖਾਨੂ ਗੁੱਸੇ ਵਿੱਚ ਚੀਕ ਰਿਹਾ ਸੀ।
ਹਰਭਗਤ ਨਿਰੰਜਨੀਆਂ, ਰਾਮਾ ਰੰਧਾਵਾ, ਕਰਮਾ ਛੀਨਾ, ਧਰਮਦਾਸ, ਜੋਧਪੁਰੀਆ ਸਭ ਕਤਾਰ ਬਣਾ ਕੇ ਜ਼ਕਰੀਏ ਅੱਗੇ ਖੜ੍ਹੇ ਕਰ ਦਿੱਤੇ ਗਏ। ਮਜੀਠੀਏ, ਜਿਨ੍ਹਾਂ ਨੂੰ ਹਕੂਮਤ ਵੱਲੋਂ ਸੱਦਾ ਵੀ ਨਹੀਂ ਭੇਜਿਆ ਗਿਆ ਸੀ, ਉਹ ਵੀ ਆ ਗਏ। ਹੋਰ ਵੀ ਕਈ ਜਿਨ੍ਹਾਂ ਸਿੰਘਾਂ ਨੂੰ ਮਾਰ ਕੇ ਜਾਇਦਾਦਾਂ ਹਾਸਲ ਕੀਤੀਆਂ ਸਨ। ਚੁਗਲ, ਮੁਖਬਰ ਤਾਂ ਸੈਂਕੜਿਆਂ ਦੀ ਗਿਣਤੀ ਵਿੱਚ ਸਨ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਹੋਏ ਸਨ ਤਾਂ ਸਾਰਾ ਮੁਲਖਈਆ ਹੀ ਖਾਲਸੇ ਦਾ ਵੈਰੀ ਬਣ ਗਿਆ ਸੀ। ਪਤਾ ਨਹੀਂ ਕਿੰਨਿਆਂ ਕੁ ਨੇ ਸਿੰਘਾਂ ਦੇ ਕਤਲ ਜਾਂ ਮੁਖਬਰੀਆਂ ਕਰਕੇ ਆਪਣੇ ਘਰ ਭਰੇ ਸਨ। ਅੱਜ ਉਹ ਸਾਰੇ ਜਿਹੜੇ ਮੱਸੇ ਦੇ ਮਾਰੇ ਜਾਣ ਤੇ ਪਹਿਲਾਂ ਹੀ ਡਰ ਵਿੱਚ ਸਨ, ਹੱਥ ਜੋੜੀ ਜ਼ਕਰੀਏ ਅੱਗੇ ਖਲੋਤੇ ਸਨ। ਹਾਂ ਬਈ, ਤੁਸੀਂ ਤਾਂ ਸਾਰੇ ਕਹਿੰਦੇ ਸੀ ਕਿ ਸਿੰਘ ਬਚਿਆ ਹੀ ਨਹੀਂ ਕੋਈ, ਸਾਰੇ ਕਤਲ ਕਰ ਦਿੱਤੇ ਗਏ ਹਨ, ਪਿੰਡਾਂ ਦੇ ਪਿੰਡ ਉਜਾੜ ਦਿੱਤੇ, ਫਿਰ ਇਹ ਕਾਰਾ ਕੌਣ ਕਰ ਗਿਆ? ਤੁਸੀਂ ਜਿੱਥੇ ਵੀ ਕਿਹਾ ਮੈਂ ਜਾ ਕੇ ਸਿੰਘਾਂ ਨੂੰ ਮਾਰਿਆ। ਤੁਸੀਂ ਪਤਾਲ ਵਿੱਚ ਸਿੰਘਾਂ ਦੇ ਹੋਣ ਦੀ ਸੂਹ ਦਿੱਤੀ, ਮੈਂ ਧਰਤੀ ਪੱਟ ਕੇ ਵੀ ਉਹਨਾਂ ਨੂੰ ਕੱਢਿਆ ਤੇ ਕਤਲ ਕੀਤਾ। ਜ਼ਕਰੀਆ ਬੋਲਣ ਲੱਗਾ, ਜੇ ਆਪਣਾ ਬਚਾਅ ਚਾਹੁੰਦੇ ਹੋ ਤੇ ਆਪਣੀਆਂ ਜਗੀਰਾਂ ਬਚਾਉਣੀਆਂ ਚਾਹੁੰਦੇ ਹੋ ਤਾਂ ਕਿਸੇ ਵੀ ਤਰ੍ਹਾਂ ਉਹ ਬੰਦੇ ਮੇਰੇ ਅੱਗੇ ਹਾਜ਼ਰ ਕਰੋ ਜਿਨ੍ਹਾਂ ਨੇ ਚੌਧਰੀ ਨੂੰ ਮਾਰਿਆ ਹੈ, ਨਹੀਂ ਤਾਂ ਮੈਂ ਤੁਹਾਡਾ ਸਭ ਦਾ ਉਹੀ ਹਸ਼ਰ ਕਰਾਂਗਾ ਜੋ ਉਹਨਾਂ ਨੇ ਚੌਧਰੀ ਦਾ ਕੀਤਾ ਹੈ। ਭੁੱਲ ਜਾਵਾਂਗਾ ਕਿ ਤੁਸੀਂ ਹਕੂਮਤ ਦੇ ਮਦਦਗਾਰ ਹੋ। ਕਿਤੋਂ ਵੀ ਪੈਦਾ ਕਰੋ ਉਹ ਬੰਦੇ, ਛੇਤੀ ਤੋਂ ਛੇਤੀ ਹਾਜ਼ਰ ਕਰੋ। ਸਾਰੇ ਚੌਧਰੀ ਮੁਖਬਰ ਚੁੱਪਚਾਪ ਖਲੋਤੇ ਸਨ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਖਬਰ ਹੈ ਵੀ ਨਹੀਂ ਸੀ ਕਿ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ ਹੈ। ਤਦੋਂ ਹੀ ਹਰਭਗਤ ਨਿਰੰਜਨੀਆ ਬੋਲਿਆ, ਹਜ਼ੂਰ, ਭੰਗੂ ਸੁਣੀਦਾ ਹੈ, ਮੀਰਾ ਕੋਟੀਆ, ਮਤਾਬ ਸਿੰਘ ਭੰਗੂ, ਉਸਨੇ ਚੌਧਰੀ ਦਾ ਕਤਲ ਕੀਤਾ ਹੈ। ਇੱਥੋਂ 3 ਕੋਹ ਹੀ ਦੂਰ ਹੈ ਜੀ ਉਹਦਾ ਪਿੰਡ, ਪਰ ਉਹ ਪਿੰਡ ਰਹਿੰਦਾ ਨਹੀਂ। ਸੁਣਿਆ ਹੈ ਕਿ ਦੂਰ ਕਿਤੇ ਮਾਰੂਥਲਾਂ ਦੇ ਦੇਸ਼ ਵਿੱਚ ਰਹਿੰਦੇ ਹਨ ਉਹ ਤੇ ਉਸ ਦੇ ਸਾਥੀ। ਹੋਰ ਵੀ ਹਨ ਉਹੋ ਜਿਹੇ? ਖਾਨੂ ਦਾ ਡਰ ਐਤਕੀ ਲੁਕ ਨਹੀਂ ਸਕਿਆ। ਜੀ ਹਜ਼ੂਰ, ਪੂਰਾ ਜੱਥਾ ਹੈ ਸਿੰਘਾਂ ਦਾ, ਸਾਰੇ ਇੱਕ ਤੋਂ ਵੱਧ ਇੱਕ ਲੜਾਕੇ। ਤੇ ਉਹਨਾਂ ਦੇ ਪਰਿਵਾਰ, ਕੀ ਉਹ ਸਣੇ ਪਰਿਵਾਰ ਚਲੇ ਗਏ ਹਨ? ਨਹੀਂ ਹਜ਼ੂਰ, ਪਰਿਵਾਰ ਤਾਂ ਜ਼ਿਆਦਾਤਰ ਦੇ ਇੱਥੇ ਹੀ ਹਨ, ਲੁਕ ਛਿਪ ਕੇ ਰਹਿੰਦੇ ਹਨ, ਪਰ ਹਨ ਪੰਜਾਬ ਵਿੱਚ ਹੀ। ਤਬਾਹ ਕਰ ਦਿਓ ਉਹਨਾਂ ਦੇ ਪਰਿਵਾਰਾਂ ਨੂੰ, ਤਬਾਹ ਕਰ ਦਿਓ ਉਹਨਾਂ ਪਿੰਡਾਂ ਨੂੰ, ਉਜਾੜ ਦਿਓ ਜਿੱਥੇ ਉਹਨਾਂ ਦੇ ਪਰਿਵਾਰ ਵਸਦੇ ਹਨ। ਕੋਈ ਬੱਚਾ ਵੀ ਜਿਉਂਦਾ ਨਹੀਂ ਬਚਣਾ ਚਾਹੀਦਾ। ਜ਼ਕਰੀਆ ਗੁੱਸੇ ਵਿੱਚ ਚੀਕਿਆ। ਮੀਰਾਕੋਟ ਪਿੰਡ ਪੀਰ ਸਕੰਬਰ ਅਲੀ ਨੂੰ ਜਗੀਰ ਵਿੱਚ ਮਿਲਿਆ ਹੋਇਆ ਸੀ। ਪੀਰ ਨੂੰ ਬੁਲਾਵਾ ਭੇਜਿਆ ਗਿਆ। ਤੁਸੀਂ ਪੀਰ ਸਾਹਿਬ ਪਿੰਡਾਂ ਵਿੱਚ ਸਿੱਖਾਂ ਨੂੰ ਪਨਾਹ ਦੇ ਰਹੇ ਹੋ? ਤੁਹਾਨੂੰ ਪਾਤਸ਼ਾਹ ਦੇ ਐਲਾਨ ਦਾ ਭੋਰਾ ਡਰ ਨਹੀਂ? ਹਕੂਮਤ ਦੇ ਵੈਰੀਆਂ ਨੂੰ, ਬਾਗੀਆਂ ਨੂੰ ਟਿਕਾਣਾ ਦੇਣਾ ਵੀ ਇੱਕ ਬਗਾਵਤ ਹੀ ਹੈ। ਤੁਸੀਂ ਸਾਡੀ ਇਸ ਟੁਕੜੀ ਨਾਲ ਜਾਓ ਤੇ ਮਤਾਬ ਸਿੰਘ ਨੂੰ ਪੇਸ਼ ਕਰੋ, ਨਹੀਂ ਤਾਂ ਸਾਨੂੰ ਤੁਹਾਡਾ ਪਿੰਡ ਉਜਾੜਨ ਵਿੱਚ ਰਤਾ ਝਿਜਕ ਨਹੀਂ ਹੋਏਗੀ। ਜ਼ਕਰੀਆ ਖਾਨ ਨੇ ਪੀਰ ਨੂੰ ਤਾੜਨਾ ਕੀਤੀ।
ਮੁਗਲ ਫੌਜ ਦੀ ਇੱਕ ਟੁਕੜੀ ਤੇ ਨਾਲ ਮੱਸੇ ਰੰਗੜ ਦਾ ਪਰਿਵਾਰ ਨੇ ਆ ਕੇ ਪਿੰਡ ਨੂੰ ਘੇਰ ਲਿਆ ਤੇ ਸਕੰਬਰ ਅਲੀ ਦੀ ਕੋਈ ਵਾਹ ਨਹੀਂ ਚੱਲੀ। ਫੌਜ ਦੇ ਮੁਖੀ ਨੂਰਦੀਨ ਨੇ ਪੀਰ ਨੂੰ ਕਿਹਾ ਕਿ ਪੰਚਾਂ ਨੂੰ ਬੁਲਾਵਾ ਭੇਜੋ। ਪੰਚ ਨੱਥਾ ਖਹਿਰਾ ਨੂਰਦੀਨ ਅੱਗੇ ਪੇਸ਼ ਕੀਤਾ ਗਿਆ। ਤੇਰੀ ਜਾਨ ਬਖਸ਼ੀ ਸਿਰਫ ਇਸੇ ਵਿੱਚ ਹੈ ਚੌਧਰੀ ਕਿ ਤੂੰ ਮਤਾਬ ਸਿੰਘ ਨੂੰ ਸਾਡੇ ਹਵਾਲੇ ਕਰ ਦੇਵੇਂ, ਨਹੀਂ ਤਾਂ ਸਾਨੂੰ ਹੁਕਮ ਹੈ ਕਿ ਉਹਨਾਂ ਪਿੰਡਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਜਾਏ ਜਿੱਥੇ ਸਿੰਘ ਵਸਦੇ ਹਨ ਤੇ ਜਾਂ ਜਿਹੜੇ ਪਿੰਡਾਂ ਦੇ ਪੰਚ ਸਿੰਘਾਂ ਨਾਲ ਹਮਦਰਦੀ ਰੱਖਦੇ ਹਨ। ਫੈਸਲਾ ਤੁਸੀਂ ਕਰਨਾ ਹੈ। ਇੱਕ ਆਦਮੀ ਦੇਣਾ ਹੈ ਕਿ ਸਾਰਾ ਪਿੰਡ ਉੱਜੜਦਾ ਦੇਖਣਾ ਹੈ। ਨੂਰਦੀਨ ਨੇ ਨੱਥੇ ਚੌਧਰੀ ਅੱਗੇ ਗੱਲ ਸਾਫ਼ ਕਰ ਦਿੱਤੀ। ਮਤਾਬ ਸਿੰਘ ਤਾਂ ਪਿੰਡ ਵਿੱਚ ਹੈ ਹੀ ਨਹੀਂ ਹਜ਼ੂਰ, ਮੈਂ ਤੁਹਾਡੇ ਅੱਗੇ ਹਾਜ਼ਰ ਹਾਂ, ਮਾਰੋ ਚਾਹੇ ਰੱਖੋ, ਪਰ ਪਿੰਡ ਦਾ ਨੁਕਸਾਨ ਨਾ ਕਰੋ। ਨੱਥੇ ਨੇ ਫੌਜਦਾਰ ਅੱਗੇ ਤਰਲਾ ਪਾਇਆ। ਇਸ ਤੋਂ ਪਹਿਲਾਂ ਕਿ ਨੂਰਦੀਨ ਕੁਝ ਬੋਲਦਾ, ਹਰਭਗਤ ਨਰੰਜੀਏ ਨੇ ਉਸ ਦੇ ਕੰਨ ਵਿੱਚ ਕੁਝ ਖੁਸਰ-ਫੁਸਰ ਕੀਤੀ। ਇੱਕ ਹੋਰ ਗੱਲ ਤੇ ਤੇਰੀ ਬੰਦ ਖਲਾਸੀ ਹੋ ਸਕਦੀ ਹੈ ਚੌਧਰੀ। ਮੈਂ ਸੁਣਿਆ ਹੈ ਕਿ ਮਤਾਬ ਸਿੰਘ ਦਾ ਇੱਕ ਪੁੱਤਰ ਪਿੰਡ ਵਿੱਚ ਹੀ ਹੈ, ਜਾ ਉਸ ਨੂੰ ਲੈ ਕੇ ਆ। ਨੂਰਦੀਨ ਦੀ ਗੱਲ ਸੁਣ ਕੇ ਨੱਥੇ ਖਹਿਰੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਗੁੱਸੇ ਤੇ ਹੈਰਾਨੀ ਭਰੇ ਭਾਵਾਂ ਨਾਲ ਫੌਜਦਾਰ ਵੱਲ ਦੇਖਿਆ। ਦੇਖਦਾ ਕੀ ਹੈ ਚੌਧਰੀ? ਸਾਡੇ ਕੋਲ ਸਾਰਾ ਦਿਨ ਨਹੀਂ ਹੈ, ਅਸੀਂ ਹੋਰ ਪਿੰਡਾਂ 'ਚੋਂ ਵੀ ਸਿੰਘਾਂ ਦਾ ਖੁਰਾ ਨੱਪਣਾ ਹੈ। ਜਾ ਦੌੜ ਕੇ ਜਾ ਤੇ ਪੇਸ਼ ਕਰ ਹਕੂਮਤ ਦੇ ਬਾਗੀ ਤੇ ਚੌਧਰੀ ਮੱਸੇ ਦੇ ਕਾਤਲ ਦੇ ਪੁੱਤਰ ਨੂੰ ਸਾਡੇ ਅੱਗੇ। ਪਰ ਉਹ ਤਾਂ ਬਾਲ ਹੈ ਹਜ਼ੂਰ, ਉਸ ਦਾ ਕੋਈ ਕਸੂਰ ਨਹੀਂ, ਉਸ ਦਾ ਤੁਸੀਂ ਕੀ ਕਰੋਗੇ? ਨੱਥੇ ਨੇ ਡਰ ਜ਼ਾਹਰ ਕੀਤਾ। ਚਾਰ ਪਾਵਾਂਗੇ ਉਸ ਦਾ, ਹੋਰ ਕੀ ਕਰਨਾ ਹੈ? ਨੂਰਦੀਨ ਹੱਸਦਾ ਹੋਇਆ ਬੋਲਿਆ। ਪਰ ਉਹ ਸੱਚਮੁੱਚ ਹੀ ਛੋਟਾ ਬਾਲ ਹੈ ਹਜ਼ੂਰ, ਉਹ ਤਾਂ ਆਪਣੇ ਪਿਤਾ ਨੂੰ ਮਿਲਿਆ ਵੀ ਗਿਣਤੀ ਦੇ ਦਿਨ ਹੈ। ਅਸੀਂ ਉਸ ਨੂੰ ਛੱਡਣਾ ਨਹੀਂ ਚੌਧਰੀ, ਸੱਪ ਦਾ ਬੱਚਾ ਸੱਪ ਹੀ ਬਣੇਗਾ। ਅਸੀਂ ਤਾਂ ਬਸ ਉਸ ਨੂੰ ਹੱਥਾਂ ਵਾਲੇ ਪਾਸਿਓਂ ਘਲਾੜੀ ਵਿੱਚ ਧੱਕਣਾ ਹੈ ਤੇ ਬਾਕੀ ਕੰਮ ਤਾਂ ਖੂੰਖਾਰ ਜਾਨਵਰਾਂ ਨੇ ਕਰਨਾ ਹੈ। ਉਸ ਨੂੰ ਪਾੜ ਦੇਣ ਚਾਹੇ ਰੱਖ ਲੈਣ। ਨੂਰਦੀਨ ਦੀ ਗੱਲ ਸੁਣ ਕੇ ਨੱਥਾ ਚੌਧਰੀ ਸੁੰਨ ਹੋ ਗਿਆ। ਅਸਲ ਵਿੱਚ ਮਤਾਬ ਸਿੰਘ ਪਿੰਡ ਛੱਡਣ ਲੱਗਾ ਆਪਣੇ ਬਾਲ ਰਾਏ ਸਿੰਘ ਦਾ ਹੱਥ ਪੰਚ ਨੱਥੇ ਖਹਿਰੇ ਦੇ ਹੱਥ ਦੇ ਗਿਆ ਸੀ ਤੇ ਨੱਥੇ ਨੇ ਬਾਲ ਦਾ ਸੋਹਣਾ ਧਿਆਨ ਰੱਖਿਆ ਸੀ। ਨੱਥੇ ਚੌਧਰੀ ਦੇ ਸਾਰੇ ਪਰਿਵਾਰ ਨਾਲ ਹੀ ਬਾਲ ਰਾਏ ਸਿੰਘ ਦਾ ਤੇਹ ਹੋ ਗਿਆ ਸੀ। ਅੱਜ ਨੱਥੇ ਨੂੰ ਜਾਪ ਰਿਹਾ ਸੀ ਜਿਵੇਂ ਰਾਏ ਸਿੰਘ ਦੇ ਸਿਰ ਤੇ ਗਿਰਝਾਂ ਉੱਡੀਆਂ ਫਿਰ ਰਹੀਆਂ ਸਨ। ਉਹ ਬਹੁਤ ਉਦਾਸੀ ਦੇ ਆਲਮ ਵਿੱਚ ਪਿੰਡ ਵੱਲ ਤੁਰਿਆ। ਡਰ ਤੇ ਫਿਕਰ ਉਸ ਦੀ ਤੋਰ ਤੋਂ ਪੜ੍ਹੇ ਜਾ ਸਕਦੇ ਹਨ। ਡਿੱਗਦਾ ਢਹਿੰਦਾ ਉਹ ਪਿੰਡ ਪਹੁੰਚਿਆ। ਅੱਗੇ ਬਾਲ ਰਾਏ ਸਿੰਘ ਆਪਣੇ ਸਾਥੀਆਂ ਨਾਲ ਖੇਡ ਰਿਹਾ ਸੀ। ਨੱਥੇ ਨੇ ਉਸ ਵੱਲ ਦੇਖ ਕੇ ਅਫਸੋਸ ਵਿੱਚ ਸਿਰ ਹਿਲਾਇਆ ਤੇ ਖੁੰਡ ਉੱਤੇ ਡਿੱਗ ਪਿਆ। ਇਹ ਹੈ ਹਜ਼ੂਰ ਸਲਤਨਤ ਦਾ ਬਾਗੀ। ਬੱਚਿਆਂ ਦੀ ਚੱਲ ਰਹੀ ਖੇਡ ਵਿੱਚੋਂ ਇੱਕ ਬਾਲ ਦੂਜੇ ਨੂੰ ਇੱਕ ਰਾਜਾ ਬਣੇ ਹੋਏ ਬਾਲ ਅੱਗੇ ਪੇਸ਼ ਕਰਦਾ ਬੋਲਿਆ। ਚੱਲ ਓਏ, ਝੁੱਕ ਕੇ ਸਲਾਮ ਕਰ ਖਾਨ ਸਾਹਿਬ ਨੂੰ। ਇਸ ਜ਼ਾਲਮ ਰਾਜੇ ਅੱਗੇ ਸਿਰ ਝੁਕਾਉਣ ਨਾਲੋਂ ਮੈਂ ਲੜ ਕੇ ਮਰਨਾ ਪ੍ਰਵਾਨ ਕਰਾਂਗਾ। ਖੇਡਦੇ ਬਾਲਾਂ ਵਿੱਚੋਂ ਰਾਏ ਸਿੰਘ ਬੋਲਿਆ ਤੇ ਨੱਥਾ ਇੱਕਦਮ ਖੜ੍ਹਾ ਹੋਇਆ। ਕਿਉਂ ਨਾ ਮੈਂ ਬਾਲ ਨੂੰ ਲੈ ਕੇ ਕਿਧਰੇ ਦੂਰ ਨਿਕਲ ਜਾਵਾਂ ਤੇ ਫੌਜ ਦੇ ਹੱਥ ਹੀ ਨਾ ਆਵਾਂ। ਜਿਉਂਦਾ ਤਾਂ ਉਹਨਾਂ ਨੇ ਛੱਡਣਾ ਨਹੀਂ ਇਸ ਨੂੰ।
ਕੀ ਮੂੰਹ ਦਿਖਾਵਾਂਗਾ ਮੈਂ ਮਤਾਬ ਸਿੰਘ ਨੂੰ? ਕੀ ਜਵਾਬ ਦੇਵਾਂਗਾ ਪਰਮਾਤਮਾ ਦੀ ਕਚਹਿਰੀ ਵਿੱਚ ਜਦ ਮਤਾਬ ਸਿੰਘ ਮੇਰੇ ਤੋਂ ਆਪਣਾ ਬਾਲ ਮੰਗੇਗਾ ਕਿ ਲਿਆ ਮੇਰਾ ਪੁੱਤਰ, ਜਿਸ ਨੂੰ ਮੈਂ ਤੇਰੀ ਉਂਗਲ ਫੜਾ ਕੇ ਗਿਆ ਸੀ। ਕੀ ਕਹਾਂਗਾ ਕਿ ਬਾਲ ਨੂੰ ਤਾਂ ਮੈਂ ਭੁੱਖੇ ਸ਼ੇਰਾਂ ਅੱਗੇ ਸੁੱਟ ਆਇਆ ਸੀ? ਨੱਥਾ ਮਨ ਵਿੱਚ ਸੋਚ ਰਿਹਾ ਸੀ। ਇਸ ਤੋਂ ਚੰਗਾ ਤਾਂ ਇਹੀ ਹੈ ਕਿ ਮੈਂ ਇਸ ਨੂੰ ਬਚਾਉਂਦਾ ਹੋਇਆ ਆਪਣਾ ਸਰੀਰ ਲਾ ਦੇਵਾਂ। ਮੇਰੇ ਗਏ ਪਿੱਛੋਂ ਘੱਟੋ ਘੱਟ ਮੇਰੀ ਔਲਾਦ ਨੂੰ ਮਿਹਣੇ ਤਾਂ ਨਹੀਂ ਸਹਾਰਨੇ ਪੈਣਗੇ। ਉਹਨਾਂ ਦਾ ਤਾਂ ਜਸ ਹੋਵੇਗਾ ਕਿ ਨੱਥੇ ਚੌਧਰੀ ਦਾ ਪਰਿਵਾਰ ਹੈ ਜਿਹੜਾ ਬਾਲ ਰਾਏ ਸਿੰਘ ਨੂੰ ਬਚਾਉਂਦਾ ਆਪਣੀ ਦੇਹ ਲੇਖੇ ਲਾ ਗਿਆ। ਨੱਥੇ ਨੇ ਆਪਣੇ ਇੱਕ ਪੁੱਤਰ, ਇੱਕ ਭਾਣਜੇ, ਸੀਰੀ ਤੇ ਪਹਿਰੇਦਾਰ ਨੂੰ ਨਾਲ ਲਿਆ ਤੇ ਪੰਜੇ ਜਣੇ ਰਾਏ ਸਿੰਘ ਨੂੰ ਲੈ ਕੇ ਪਿੰਡ ਦੀ ਜੂਹ ਟੱਪ ਗਏ। ਕੁਝ ਚੁਗਲਾਂ ਨੇ ਜਾ ਕੇ ਹਰਭਗਤ ਨਿਰੰਜਨੀਏ ਨੂੰ ਚੁਗਲੀ ਕਰ ਦਿੱਤੀ ਕਿ ਨੱਥਾ ਤਾਂ ਬਾਲ ਨੂੰ ਲੈ ਕੇ ਹਰਨ ਹੋ ਗਿਆ ਹੈ। ਜੇ ਉਹ ਸਾਡੇ ਹੱਥੋਂ ਨਿਕਲ ਗਏ ਤਾਂ ਖਾਨ ਬਹਾਦਰ ਸਾਡੇ ਵਿੱਚੋਂ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡੇਗਾ। ਛੇਤੀ ਨਾਲ ਘੋੜੇ ਦੜਾਓ ਤੇ ਜਿਸ ਦੇ ਵੀ ਉਹ ਨਜ਼ਰ ਪੈਣ ਗੋਲੀਆਂ ਨਾਲ ਉਡਾ ਦਿਓ। ਨੂਰਦੀਨ ਨੇ ਘੋੜਸਵਾਰਾਂ ਨੂੰ ਚੁਗਲਾਂ ਦੇ ਨਾਲ ਨੱਥੇ ਹੋਰਾਂ ਦੇ ਮਗਰ ਭਜਾਇਆ। ਮੇਰੀ ਗੱਲ ਧਿਆਨ ਨਾਲ ਸੁਣੋ, ਮੈਂ ਇੱਥੇ ਰੁਕ ਕੇ ਫੌਜ ਨੂੰ ਰੋਕਾਂਗਾ ਤੇ ਤੁਸੀਂ ਸਾਰੇ ਬਾਲ ਨੂੰ ਲੈ ਕੇ ਨਿਕਲ ਜਾਇਓ। ਮਾਲਵੇ ਦੇਸ਼ ਵਿੱਚ ਦੀ ਹੁੰਦੇ ਹੋਏ ਤੁਸੀਂ ਮਾਰੂਥਲ ਵਿੱਚ ਬੁੱਢੇ ਜੌਹੜ ਚਲੇ ਜਾਇਓ ਤੇ ਬਾਲ ਰਾਏ ਸਿੰਘ ਨੂੰ ਮਤਾਬ ਸਿੰਘ ਦੀ ਗੋਦ ਬਿਠਾ ਕੇ ਪਰਤਿਓ। ਦੂਰੋਂ ਮਾਰ-ਮਾਰ ਕਰਦੀ ਆ ਰਹੀ ਜ਼ਕਰੀਏ ਦੀ ਫੌਜ ਨੂੰ ਦੇਖ ਕੇ ਨੱਥੇ ਨੇ ਆਪਣੇ ਪੁੱਤਰ ਤੇ ਬਾਕੀ ਸਾਥੀਆਂ ਨੂੰ ਕਿਹਾ, ਨਹੀਂ ਪੰਚ ਜੀ, ਅਸੀਂ ਤੁਹਾਨੂੰ ਇਕੱਲਿਆਂ ਨੂੰ ਕਿਵੇਂ ਛੱਡ ਜਾਈਏ? ਅਸੀਂ ਵੀ ਇੱਥੇ ਤੁਹਾਡੇ ਕੋਲ ਹੀ ਰੁਕਾਂਗੇ ਤੇ ਜੂਝਾਂਗੇ। ਜਾਨ ਰਹਿੰਦੀ ਤੱਕ ਤਾਂ ਬਾਲ ਦੀ ਜਾਨ ਦੀ ਰੱਖਿਆ ਕਰਾਂਗੇ, ਮਗਰੋਂ ਗੁਰੂ ਆਪੇ ਰਾਖਾ। ਨੱਥੇ ਚੌਧਰੀ ਦਾ ਪਹਿਰੇਦਾਰ ਬੋਲਿਆ। ਤਾਂ ਇਸ ਤਰ੍ਹਾਂ ਕਰ ਪੁੱਤਰ, ਤੂੰ ਹੀ ਨਿਕਲ ਜਾ, ਅਸੀਂ ਇੱਥੇ ਰੁਕਦੇ ਹਾਂ, ਕਿਉਂਕਿ ਜੇ ਫੌਜ ਨੂੰ ਕਿਸੇ ਨੇ ਠੱਲ ਨਾ ਪਾਈ ਤਾਂ ਉਹ ਜਲਦੀ ਹੀ ਸਾਨੂੰ ਸਭ ਨੂੰ ਮਾਰ ਮੁਕਾਉਣਗੇ ਤੇ ਲੋਕ ਕਹਿਣਗੇ ਜਿਸ ਬਾਲ ਨੂੰ ਬਚਾਉਣ ਲਈ ਸਭ ਕੁਝ ਛੱਡ ਕੇ ਭੱਜੇ ਉਸੇ ਦੀ ਰੱਖਿਆ ਨਹੀਂ ਕਰ ਸਕੇ, ਨਿੰਦਿਆ ਪੱਲੇ ਪਵੇਗੀ। ਨੱਥੇ ਨੇ ਆਪਣੇ ਪੁੱਤਰ ਨੂੰ ਮਨਾਉਣਾ ਚਾਹਿਆ, ਪਰ ਪਿਤਾ ਜੀ ਹੁਣ ਭੱਜ ਸਕਣ ਦਾ ਮੌਕਾ ਵੀ ਨਹੀਂ ਬਚਿਆ, ਮੌਤ ਸਿਰ ਤੇ ਆਣ ਖਲੋਤੀ ਹੈ, ਹੁਣ ਤਾਂ ਸਾਨੂੰ ਮੁਕਾਬਲਾ ਕਰਨ ਲਈ ਨੀਤੀ ਬਣਾਉਣੀ ਚਾਹੀਦੀ ਹੈ। ਨੱਥੇ ਦੇ ਪੁੱਤਰ ਨੇ ਹਾਲਾਤ ਵਿਚਾਰਦਿਆਂ ਕਿਹਾ, ਪਰ ਮੈਂ ਫਿਰ ਵੀ ਕਹਾਂਗਾ ਪੁੱਤਰ ਕਿ ਭਾਵੇਂ ਕਿਸੇ ਨੇੜੇ ਦੇ ਪਿੰਡ ਵਿੱਚ ਹੀ ਸਹੀ, ਤੁਸੀਂ ਬਾਲ ਨੂੰ ਕਿਤੇ ਲੁਕੋ ਆਵੋ, ਸਾਡੇ ਨਾਲ ਜੋ ਹੋਵੇਗੀ ਦੇਖੀ ਜਾਏਗੀ, ਪਰ ਬਾਲ ਤਾਂ ਬਚ ਜਾਏ। ਨੱਥਾ ਥੋੜ੍ਹਾ ਬੇਬਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਕਿ ਨੱਥਾ ਚੌਧਰੀ ਕੁਝ ਹੋਰ ਬੋਲਦਾ, ਗੋਲੀਆਂ ਦੀ ਇੱਕ ਬੁਛਾਰ ਨੱਥੇ ਹੋਣਾਂ ਦੇ ਸਿਰ ਉੱਤੋਂ ਦੀ ਲੰਘੀ। ਉਹਨਾਂ ਉੱਥੇ ਹੀ ਇੱਕ ਨੀਵੀਂ ਥਾਂ ਦੀ ਓਟ ਲੈ ਕੇ ਮੋਰਚਾ ਮੱਲ ਲਿਆ। ਆਓ ਭਾਈ ਰੰਗੜੋ, ਉਹ ਬੈਠੇ ਨੇ ਤੁਹਾਡੇ ਦੁਸ਼ਮਣ, ਹੋਵੋ ਅੱਗੇ ਤੇ ਲੈ ਲਓ ਆਪਣਾ ਬਦਲਾ। ਨੂਰਦੀਨ ਨੇ ਮੱਸੇ ਰੰਗੜ ਦੇ ਭਰਾਵਾਂ ਨੂੰ ਵੰਗਾਰਿਆ। ਮੱਸੇ ਦੇ ਭਰਾ ਭਤੀਜੇ ਅੱਗੇ ਆਏ ਤੇ ਅਲੀ ਅਲੀ ਕਰਦੇ ਨੱਥੇ ਹੋਰਾਂ ਵੱਲ ਵਧੇ। ਟੋਟੇ ਟੋਟੇ ਕਰ ਦਿਓ ਉਸ ਤੁਖਮ ਦੇ ਜਾਏ ਦੇ, ਤਾਂ ਕਿ ਚੌਧਰੀ ਮੱਸੇ ਦੀ ਰੂਹ ਨੂੰ ਕੁਝ ਸ਼ਾਂਤੀ ਮਿਲ ਸਕੇ, ਮੱਸੇ ਦਾ ਭਰਾ ਬੋਲਿਆ। ਨੱਥੇ ਚੌਧਰੀ ਤੇ ਉਸਦੇ ਸਾਥੀਆਂ ਕੋਲ ਕੋਈ ਵੱਡੇ ਹਥਿਆਰ ਤਾਂ ਸਨ ਨਹੀਂ। ਨੱਥਾ ਤੀਰ ਅੰਦਾਜ਼ ਜ਼ਰੂਰ ਚੰਗਾ ਸੀ, ਉਸ ਕੋਲ ਤੀਰ ਕਮਾਨ ਸੀ, ਭਾਂਜੇ ਕੋਲ ਬਰਛੀ ਸੀ ਤੇ ਪੁੱਤਰ ਕੋਲ ਸੇਲਾ।
ਪਹਿਰੇਦਾਰ ਕੋਲ ਤਲਵਾਰ ਸੀ ਤੇ ਸੀਰੀ ਕੋਲ ਇੱਕ ਮੋਟਾ ਸਲੋਤਰ। ਬਸ ਇਹੀ ਸਨ ਇਹਨਾਂ ਦੇ ਸ਼ਸਤਰ ਤੇ ਅੱਗੋਂ ਮੁਗਲ ਫੌਜਾਂ ਬੰਦੂਕਾਂ ਤੇ ਹੋਰ ਹਥਿਆਰਾਂ ਨਾਲ ਲੈਸ ਸਨ। ਮੁਕਾਬਲਾ ਭਾਵੇਂ ਇੱਕ ਪਾਸੜੀ ਸੀ, ਪਰ ਫਿਰ ਵੀ ਮੁਕਾਬਲਾ ਤਾਂ ਸੀ। ਜਦ ਮੱਸੇ ਦਾ ਪਰਿਵਾਰ ਨੱਥੇ ਤੇ ਉਸ ਦੇ ਸਾਥੀਆਂ ਕੋਲ ਪਹੁੰਚਿਆ ਤਾਂ ਮੂਹਰਲੀ ਕਤਾਰ ਵਿੱਚ ਮੱਸੇ ਦੇ ਭਾਈ ਭਤੀਜੇ ਸਨ। ਨੱਥੇ ਕਿਆਂ ਨੇ ਬਰਛੇ ਤੇ ਸੇਲੇ ਵਿੱਚ ਪਰੋ ਕੇ ਦੋ ਘੋੜਸਵਾਰ ਪਲ ਵਿੱਚ ਹੀ ਹੇਠਾਂ ਸੁੱਟ ਲਏ। ਇਹ ਦੋਹੇਂ ਮੱਸੇ ਦੇ ਭਤੀਜੇ ਸਨ। ਇਸ ਤੋਂ ਪਹਿਲਾਂ ਕਿ ਮੱਸੇ ਦਾ ਪਰਿਵਾਰ ਸੰਭਲਦਾ, ਨੱਥੇ ਦੇ ਸੀਰੀ ਨੇ ਸਲੋਤਰ ਦਾ ਇੱਕ ਭਰਵਾਂ ਵਾਰ ਮੱਸੇ ਦੇ ਭਰਾ ਦੇ ਸਿਰ ਤੇ ਕੀਤਾ ਤੇ ਉਸ ਦੀ ਖੋਪੜੀ ਖੱਖੜੀ ਵਾਂਗ ਪਾੜ ਗਈ। ਖੋਪੜੀ ਪਾਟਣ ਦਾ ਖੜਾਕ ਸੁਣ ਕੇ ਬਾਕੀ ਘੋੜਸਵਾਰਾਂ ਨੇ ਲਗਾਮਾਂ ਖਿੱਚੀਆਂ ਤੇ ਪਿਛਾਂਹ ਪਰਤ ਗਏ। ਭੱਜੇ ਜਾਂਦੇ ਮੱਸੇ ਦੇ ਪਰਿਵਾਰ ਦੇ ਜੀਆਂ ਦੀ ਨੱਥੇ ਦੇ ਪਹਿਰੇਦਾਰ ਦੀ ਤਲਵਾਰ ਨਾਲ ਵੀ ਭੇਟ ਹੋ ਗਈ ਤੇ ਕਿਰਪਾਨ ਨੇ ਪ੍ਰਾਹੁਣਾਚਾਰੀ ਕਰਦਿਆਂ ਤਿੰਨ ਚਾਰ ਹੋਰ ਸਵਾਰ ਆਪਣੇ ਕੋਲ ਹੀ ਰੱਖ ਲਏ। ਕੁਝ ਕੁ ਜੀਅ ਤੇ ਬਾਕੀ ਖੜ੍ਹੇ ਖਾਲੀ ਘੋੜੇ ਵਾਪਸ ਪਰਤੇ। ਨੂਰਦੀਨ ਤੇ ਉਸ ਦੇ ਸੈਨਿਕ ਸੁੰਨ ਜਿਹੇ ਹੋ ਗਏ। ਮੱਸੇ ਦੇ ਭਰਾ ਦੀ ਮਤੀਰੇ ਵਾਂਗ ਖਿੱਲਰਦੀ ਖੋਪੜੀ ਸਭ ਨੇ ਦੇਖੀ ਸੀ। ਭਾਰੀ ਸਲੋਤਰ ਸਭ ਨੂੰ ਆਪਣੇ ਸਿਰ ਤੇ ਵੱਜਿਆ ਪ੍ਰਤੀਤ ਹੋਇਆ। ਹਰਭਗਤ ਨਿਰੰਜਨੀਏ ਦਾ ਤਾਂ ਹੱਥ ਆਪ ਮੁਹਾਰੇ ਆਪਣੇ ਸਿਰ ਨੂੰ ਛੂਹ ਕੇ ਦੇਖਣ ਲੱਗਾ ਸੀ। ਇਹ ਜੱਟ ਸਾਡੇ ਮਾਰਨ ਦੇ ਵੱਸ ਨਹੀਂ, ਸਾਡਾ ਤਾਂ ਅੱਧਾ ਪਰਿਵਾਰ ਇਹਨਾਂ ਨੇ ਹੋਰ ਮਾਰ ਦਿੱਤਾ ਹੈ, ਅਸੀਂ ਨਹੀਂ ਲੈਣਾ ਕੋਈ ਬਦਲਾ, ਰੋਂਦਾ ਹੋਇਆ ਮੱਸੇ ਦਾ ਇੱਕ ਭਰਾ ਨੂਰਦੀਨ ਨੂੰ ਕਹਿ ਰਿਹਾ ਸੀ। ਤੁਸੀਂ ਚੌਧਰੀ ਮੱਸੇ ਦੇ ਭਰਾ ਹੋ, ਇਸ ਤਰ੍ਹਾਂ ਕਿਉਂ ਭੱਜਦੇ ਹੋ? ਵੈਰ ਤਾਂ ਤੁਹਾਡਾ ਹੈ, ਅਸੀਂ ਮੂਹਰੇ ਹੋ ਕੇ ਕਿਉਂ ਮਰੀਏ ਤੁਹਾਡੀ ਖਾਤਰ? ਅਸੀਂ ਕਿਉਂ ਲੜੀਏ? ਜਾਓ ਭਗਤ ਨਿਰੰਜਨੀਏ ਕੋਲ ਜਾਓ, ਜਿਹੜਾ ਚੁਗਲੀ ਕਰਕੇ ਲੈ ਕੇ ਆਇਆ ਹੈ, ਨੂਰਦੀਨ ਬੋਲਿਆ। ਹਜੇ ਆਪਸ ਵਿੱਚ ਗੱਲਾਂ ਕਰ ਹੀ ਰਹੇ ਸਨ ਕਿ ਨੱਥੇ ਚੌਧਰੀ ਨੇ ਕੁਝ ਚੁਣਵੇਂ ਜਿਹੇ ਤੀਰ ਚਲਾਏ ਤੇ ਤਿੰਨ ਘੋੜਸਵਾਰ ਹੋਰ ਡੇਗ ਲਏ, ਜਿਨ੍ਹਾਂ ਵਿੱਚੋਂ ਇੱਕ ਮੱਸੇ ਦਾ ਭਤੀਜਾ ਸੀ। ਰੱਜ ਗਏ ਅਸੀਂ ਬਦਲੇ ਲੈ ਕੇ, ਬਸ ਥੋਤੋਂ ਕੁਝ ਸਰਦਾ ਹੈ ਤਾਂ ਦੇਖ ਲਵੋ, ਨਹੀਂ ਸਾਨੂੰ ਤਾਂ ਮਾਫ ਕਰੋ। ਬਦਲਾ ਲੈਣ ਆਇਆ ਕਿਤੇ ਮੈਂ ਸਾਰਾ ਪਰਿਵਾਰ ਨਾ ਮਰਵਾ ਧਰਾਂ। ਕੀ ਮੂੰਹ ਦਿਖਾਵਾਂਗਾ ਘਰੇ ਜਾ ਕੇ ਕਿ ਇੱਕ ਦਾ ਬਦਲਾ ਲੈਣ ਗਿਆ ਸੀ ਤੇ ਪੰਜ ਹੋਰ ਮਰਵਾ ਆਇਆ। ਇਹ ਕਹਿ ਕੇ ਮੱਸੇ ਦੇ ਭਰਾ ਨੇ ਘੋੜੇ ਨੂੰ ਅੱਡੀ ਲਾਈ ਤੇ ਵਾਪਸ ਪਰਤ ਗਿਆ। ਉਧਰ ਹਰਭਗਤ ਨਿਰੰਜਨੀਆ ਵੀ ਡੋਲ ਗਿਆ ਸੀ। ਅਸੀਂ ਕੋਈ ਸਿਪਾਹੀ ਨਹੀਂ, ਅਸੀਂ ਤਾਂ ਹਕੂਮਤ ਦੇ ਬਸ ਵਫਾਦਾਰ ਹਾਂ। ਸਾਡਾ ਕੰਮ ਮੁਖਬਰੀਆਂ ਕਰਨਾ ਹੈ, ਮਾਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਸਾਡੇ ਤੋਂ ਆਸ ਨਾ ਰੱਖਿਓ ਕਿ ਅਸੀਂ ਇਹਨਾਂ ਜੱਟਾਂ ਨੂੰ ਮਾਰ ਲਵਾਂਗੇ, ਉਸਨੇ ਫੌਜਦਾਰ ਨੂਰਦੀਨ ਨੂੰ ਸੁਣਾਉਂਦਿਆਂ ਕਿਹਾ। ਇੰਨੇ ਚਿਰ ਨੂੰ ਨੱਥੇ ਦੇ ਤੀਰਾਂ ਨੇ ਇਹਨਾਂ ਦੇ ਕਈ ਹੋਰ ਘੋੜਸਵਾਰ ਵੀ ਪਾਰ ਬੁਲਾ ਦਿੱਤੇ ਸਨ। ਨੱਥੇ ਦਾ ਇੱਕ ਵੀ ਤੀਰ ਖਾਲੀ ਨਹੀਂ ਗਿਆ ਸੀ। ਜਿਹਦੇ ਵੀ ਤੀਰ ਲੱਗਿਆ ਉਹ ਪਾਣੀ ਮੰਗਣ ਜੋਗਾ ਵੀ ਨਹੀਂ ਰਿਹਾ। ਗੱਲ ਹੱਥੋਂ ਜਾਂਦੀ ਦੇਖ ਕੇ ਨੂਰਦੀਨ ਨੇ ਫੌਜ ਨੂੰ ਇਸ਼ਾਰਾ ਕੀਤਾ ਕਿ ਨੱਥੇ ਤੇ ਉਸ ਦੇ ਸਾਥੀਆਂ ਨੂੰ ਚੌਤਰਫਾ ਘੇਰਾ ਪਾ ਲਓ ਤੇ ਦੋਹਾਂ ਪਾਸਿਆਂ ਤੋਂ ਹੱਲਾ ਬੋਲੋ। ਨੱਥੇ ਨੇ ਵੀ ਤਕਾ ਲਿਆ ਕਿ ਹੁਣ ਮੌਤ ਦਰਾਂ ਤੇ ਆਣ ਢੁੱਕੀ ਹੈ। ਉਸਨੇ ਰਾਏ ਸਿੰਘ ਨੂੰ ਸਮਝਾਇਆ ਕਿ ਉਹ ਹੇਠਾਂ ਹੀ ਲੁੱਕ ਕੇ ਬੈਠਾ ਰਹੇ। ਨੱਥੇ ਨੇ ਤੀਰ ਵਰਸਾਉਣੇ ਸ਼ੁਰੂ ਕੀਤੇ। ਉਹ ਐਸੇ ਰੋਹ ਵਿੱਚ ਤੀਰ ਛੱਡ ਰਿਹਾ ਸੀ ਕਿ ਕਈ ਤੀਰ ਤਾਂ ਮੁਗਲ ਸਿਪਾਹੀਆਂ ਦੇ ਸਰੀਰਾਂ ਦੇ ਪਾਰ ਨਿਕਲ ਜਾਂਦੇ ਸਨ। ਨੇੜੇ ਆਏ ਮੁਗਲਾਂ ਨੂੰ ਉਸ ਦੇ ਸਾਥੀ ਬਰਛਿਆਂ ਵਿੱਚ ਪਰੋ ਰਹੇ ਸਨ। ਪਹਿਰੇਦਾਰ ਤੇ ਸੀਰੀ ਵੀ ਆਪਣੀ ਕਿਰਪਾਨ ਤੇ ਸਲੋਤਰ ਨਾਲ ਸੋਹਣਾ ਮੁਕਾਬਲਾ ਕਰ ਰਹੇ ਸਨ, ਪਰ ਨੱਥੇ ਦੇ ਤੀਰਾਂ ਤੋਂ ਡਰਦੇ ਬਹੁਤੇ ਮੁਗਲ ਸਿਪਾਹੀ ਤਾਂ ਨੇੜੇ ਹੀ ਨਹੀਂ ਆ ਰਹੇ ਸਨ। ਕਾਫੀ ਚਿਰ ਉਹ ਬਹਾਦਰੀ ਨਾਲ ਜੂਝਦੇ ਰਹੇ, ਪਰ ਰੋਹ ਵਿੱਚ ਖਿੱਚ-ਖਿੱਚ ਕੇ ਤੀਰ ਚਲਾਉਂਦੇ ਨੱਥੇ ਦੀ ਕਮਾਨ ਚਿੱਲਿਓਂ ਲਹਿ ਗਈ। ਹੁਣ ਭਖੇ ਹੋਏ ਮੈਦਾਨ ਵਿੱਚ ਕਮਾਨ ਚਿੱਲੇ ਤੇ ਚੜ੍ਹਾਉਣ ਦਾ ਸਮਾਂ ਕਿੱਥੇ ਸੀ?
ਸੋ ਉਸਨੇ ਲੱਕ ਨਾਲ ਬੱਧੀ ਕਿਰਪਾਨ ਕੱਢੀ। ਕੁਝ ਨੇੜੇ ਦੇ ਮੁਗਲਾਂ ਨੂੰ ਉਸਨੇ ਤਲਵਾਰ ਦੇ ਫੱਟ ਦੇ ਕੇ ਹੇਠਾਂ ਡੇਗਿਆ। ਨੂਰਦੀਨ ਨੂੰ ਨੱਥੇ ਚੌਧਰੀ ਦੀ ਨਕਾਰਾ ਹੋ ਗਈ ਕਮਾਨ ਦਾ ਪਤਾ ਲੱਗ ਗਿਆ ਤੇ ਉਸਨੇ ਸਿਪਾਹੀਆਂ ਨੂੰ ਗੋਲੀਆਂ ਚਲਾਉਣ ਦਾ ਇਸ਼ਾਰਾ ਕੀਤਾ। ਜਿਹੜੇ ਬੰਦੂਕਚੀ ਪਹਿਲਾਂ ਨੱਥੇ ਦੇ ਤੀਰਾਂ ਤੋਂ ਡਰਦੇ ਸਾਹਮਣੇ ਨਹੀਂ ਆ ਰਹੇ ਸਨ, ਉਹਨਾਂ ਨੇ ਮੂਹਰੇ ਆ ਕੇ ਗੋਲੀਆਂ ਵਰ੍ਹਾ ਦਿੱਤੀਆਂ। ਦੋ ਗੋਲੀਆਂ ਨੱਥੇ ਦੇ ਲੱਗੀਆਂ, ਇੱਕ ਮੋਢੇ ਦੇ ਪਾਰ ਹੋ ਗਈ ਤੇ ਦੂਜੀ ਪੱਟ ਵਿੱਚ। ਨੱਥੇ ਦੇ ਤਿੰਨ ਸਾਥੀ, ਉਸ ਦਾ ਪੁੱਤਰ, ਦਰਬਾਨ ਤੇ ਸੀਰੀ ਵੀ ਗੋਲੀਆਂ ਨੇ ਡੇਗ ਲਏ। ਨੱਥਾ ਵੀ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ। ਹੁਣ ਨੱਥੇ ਪੰਚ ਦਾ ਭਾਣਜਾ ਤੇ ਬਾਲ ਰਾਏ ਸਿੰਘ ਹੀ ਬਚੇ ਸਨ। ਬਾਲਕ ਨੇ ਹੁਣ ਤੱਕ ਨੱਥੇ ਦੀ ਓਟ ਤਕਾਈ ਹੋਈ ਸੀ। ਉਹ ਲੜਾਈ ਵਿੱਚ ਇੱਕ ਪਲ ਲਈ ਵੀ ਨੱਥੇ ਦੀਆਂ ਲੱਤਾਂ ਤੋਂ ਪਾਸੇ ਨਹੀਂ ਹੋਇਆ ਸੀ, ਪਰ ਹੁਣ ਨੱਥਾ ਆਪ ਹੀ ਡਿੱਗ ਪਿਆ ਸੀ। ਬੰਦੂਕਾਂ ਦੀ ਤਾੜ-ਤਾੜ ਤੋਂ ਸਹਿਮਿਆ ਰਾਏ ਸਿੰਘ ਉੱਥੇ ਹੀ ਸਹਿ ਕੇ ਬੈਠਾ ਰਿਹਾ। ਜਦ ਨੱਥਾ ਤੇ ਉਸ ਦੇ ਸਾਥੀ ਡਿੱਗ ਪਏ ਤਾਂ ਮੁਗਲਾਂ ਨੇ ਆਪਣੇ ਘੋੜੇ ਆ ਕੇ ਉਹਨਾਂ ਦੇ ਉੱਤੇ ਚੜ੍ਹਾ ਦਿੱਤੇ। ਬਾਲ ਰਾਏ ਸਿੰਘ ਵੀ ਘੋੜਿਆਂ ਦੇ ਪੌੜਾਂ ਹੇਠ ਆ ਰਿਹਾ ਸੀ ਕਿ ਉਸਨੇ ਇੱਕ ਘੋੜੇ ਦੇ ਪੌੜ ਨੂੰ ਹੱਥ ਪਾ ਲਿਆ ਤੇ ਘੋੜੇ ਨੇ ਉਸ ਨੂੰ ਵਗਾਹ ਕੇ ਮਾਰਿਆ। "ਉਹ ਪਿਆ ਹੈ ਮਤਾਬ ਸਿੰਘ ਦਾ ਤੁਖਮ, ਕੁਚਲ ਦਿਓ ਇਸ ਨੂੰ ਸੁੰਮਾਂ ਹੇਠ," ਹਰਭਗਤ ਨਿਰੰਜਨੀਆ ਚੀਕਿਆ। ਇੱਕ ਮੁਗਲ ਸਿਪਾਹੀ ਨੇ ਤਲਵਾਰ ਦਾ ਵਾਰ ਕੀਤਾ ਤੇ ਰਾਏ ਸਿੰਘ ਦੀ ਗਰਦਨ ਕੱਟੀ ਗਈ। ਦੂਜੇ ਵਾਰ ਨੇ ਉਸ ਦਾ ਮੋਢਾ ਕੱਟ ਦਿੱਤਾ। ਧਰਤੀ ਤੇ ਬੇਸੁਰਤ ਪਏ ਹੋਏ ਬਾਲ ਤੇ ਇੱਕ ਵਾਰ ਫੇਰ ਕੀਤਾ ਗਿਆ ਤੇ ਤਲਵਾਰ ਦੀ ਪਿਪਲਾ ਉਸ ਦੇ ਮੋਢੇ ਨੂੰ ਚੀਰ ਕੇ ਹੇਠਾਂ ਧਰਤੀ ਵਿੱਚ ਧਸ ਗਈ। ਲਹੂ ਨਾਲ ਲੱਥਪੱਥ ਬਾਲ ਰਾਏ ਸਿੰਘ ਨੂੰ ਮਰਿਆ ਜਾਣ ਕੇ ਮੁਗਲ ਟੁਕੜੀ ਉੱਥੋਂ ਨਿਕਲ ਗਈ। ਪਰ ਕਲਗੀਧਰ ਜੀਆਂ ਦੀ ਕੋਈ ਮਿਹਰ ਦੀ ਨਿਗਾਹ ਕਿ ਬਾਲ ਦੀ ਸਾਹ ਰਗ ਨਹੀਂ ਕੱਟੀ ਗਈ ਸੀ। ਸਾਗ ਵੇਚਦੀ ਹੋਈ ਇੱਕ ਕੰਬੋਇਨ ਮਾਈ ਇੱਧਰ ਦੀ ਲੰਘ ਰਹੀ ਸੀ। ਜਦ ਉਸਨੇ ਲਾਸ਼ਾਂ ਪਈਆਂ ਦੇਖੀਆਂ ਤੇ ਉਸ ਦੀ ਨਿਗਾਹ ਬਾਲ ਉੱਤੇ ਗਈ ਤਾਂ ਉਹ ਤਰਸ ਦੇ ਘਰ ਵਿੱਚ ਆ ਕੇ ਬਾਲ ਵੱਲ ਭੱਜੀ। ਬੱਚੇ ਦੀ ਨਬਜ਼ ਚੱਲ ਰਹੀ ਸੀ। ਸੋ ਉਸ ਮਾਈ ਨੇ ਬਾਲ ਨੂੰ ਚੁੱਕਿਆ ਤੇ ਆਪਣੇ ਘਰ ਲੈ ਆਈ। ਥੋੜ੍ਹੀ ਬਹੁਤ ਪੁੱਛ ਪੜਤਾਲ ਕਰਨ ਪਿੱਛੋਂ ਬੀਬੀ ਨੂੰ ਪਤਾ ਲੱਗਿਆ ਕਿ ਇਸ ਬਾਲ ਦਾ ਇੱਕ ਭਰਾ ਰਡਿਆਲੇ ਰਹਿੰਦਾ ਹੈ। ਉਹ ਬਾਲ ਨੂੰ ਉਸ ਕੋਲ ਲੈ ਆਈ। ਉਹਨਾਂ ਨੇ ਰਾਏ ਸਿੰਘ ਨੂੰ ਪਛਾਣ ਲਿਆ ਤੇ ਤੁਰੰਤ ਮੋਚੀ ਨੂੰ ਸੱਦ ਕੇ ਉਸ ਦੇ ਜ਼ਖਮ ਸਿਵਾਏ। ਸੱਚੇ ਸਤਿਗੁਰੂ ਕਲਗੀਧਰ ਪਿਤਾ ਜੀ ਮਹਾਰਾਜ ਦੀ ਮਿਹਰ ਹੋਈ ਕਿ ਭਾਈ ਮਤਾਬ ਸਿੰਘ ਦਾ ਬਾਲ ਭਾਈ ਰਾਏ ਸਿੰਘ ਐਸੇ ਭਿਆਨਕ ਹਮਲੇ ਵਿੱਚੋਂ ਵੀ ਬਚ ਗਿਆ ਤੇ ਨੱਥੇ ਚੌਧਰੀ ਹੋਣਾਂ ਦੀ ਮਸ਼ੱਕਤ ਵੀ ਅਜਾਈਂ ਨਹੀਂ ਗਈ। ਤੇ ਉਸ ਬਾਲ ਦੇ ਬਚ ਜਾਣ ਕਰਕੇ ਹੀ ਅੱਜ ਮੈਂ ਇੱਥੇ ਬੈਠਾ ਤੁਹਾਨੂੰ ਕਥਾ ਸੁਣਾ ਰਿਹਾ ਹਾਂ। ਉਹ ਬਾਲ ਰਾਏ ਸਿੰਘ ਮੇਰਾ ਪਿਤਾ ਸੀ। ਤੁਸੀਂ ਭਾਈ ਮਤਾਬ ਸਿੰਘ ਦੇ ਪੁੱਤਰ ਹੋ? ਇੰਦਰਜੀਤ ਸਿੰਘ ਬੋਲਿਆ। ਹਾਂ, ਉਹ ਮੇਰੇ ਦਾਦਾ ਸਨ। ਵਾਹ, ਸਾਡੇ ਧੰਨ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।